ਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਤੁਹਾਡੇ ਸਾਰੇ ਭਰਾਵਾਂ ਨਾਲ ਆਪਾਂ ਇੱਕ ਬਹੁਤ ਜ਼ਰੂਰੀ ਗੱਲਬਾਤ ਕਰਨੀ ਆ। ਭਰਾ ਬਣ ਕੇ ਸਾਰੀ ਵੀਡੀਓ ਧਿਆਨ ਨਾਲ ਸੁਣਿਓ ਤੇ ਸਾਰੇ ਭਰਾ ਵੀਡੀਓ ਸਾਰੀ ਵੇਖਿਓ ਤੇ ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲਾਂ ਕਰਨੀਆਂ ਸਾਰੇ ਭਰਾਵਾਂ ਨਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਭਰਾ ਬਣ ਕੇ। ਜਿਵੇਂ ਕਿ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਵੀਰੇ, ਆਪਾਂ ਤੁਹਾਡੇ ਸਾਰੇ ਭਰਾਵਾਂ ਦੀ ਹੈਲਪ ਲਈ ਆਪਣੇ ਇਸ YouTube channel 'ਤੇ ਵੀਡੀਓ ਪਾਉਂਦੇ ਹਾਂ, ਬਲੌਗ ਪਾਉਂਦੇ ਹਾਂ, ਤਾਂ ਕਿ ਸਾਰੇ ਭਰਾਵਾਂ ਦੇ ਕਬੂਤਰ ਉੱਡਣ, ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਕਬੂਤਰ ਕਿਵੇਂ ਉਡਾਉਣੇ, ਕਿਵੇਂ ਸਾਂਭਣੇ, ਕੀ ਹਿਸਾਬ ਕਿਤਾਬ ਆ। ਤੇ ਵੀਰੇ ਆਪਣੇ ਇਸ ਚੈਨਲ 'ਤੇ ਆ ਗਿਆ ਵਾ ਦੋ ਵਾਰੀ ਕਾਪੀਰਾਈਟ। ਆਪਾਂ ਕੋਈ ਵੀਡੀਓ ਪਾਈ ਹੋਣੀ ਇੱਕ ਦੋ, ਆਪਾਂ ਨੂੰ ਨਹੀਂ ਪਤਾ ਲੱਗਣਾ, ਪਿੱਛੇ ਗਾਣਿਆਂ ਗੁਣਿਆਂ ਦੀ ਆਵਾਜ਼ ਆਈ ਹੋਣੀ ਆ, ਸੜਕ 'ਤੇ ਟਰੈਕਟਰ ਜਾਂਦੇ ਗੀਤ ਗੂਤ ਦੀ ਆਵਾਜ਼ ਆ ਜਾਂਦੀ ਹੈ ਨਾ ਵੀਰੇ। ਤੇ ਇਸ ਕਰਕੇ ਜੇ ਮਾੜੀ ਗੀਤ ਦੀ ਆਵਾਜ਼ ਆ ਗਈ, YouTube 'ਚ ਉਹਦੀ ਕਾਪੀਰਾਈਟਰ ਮਾਰ ਦਿੰਦਾ। ਤੇ ਆਪਣੇ ਦੋਵਾਂ ਵੀਡੀਓ 'ਤੇ ਕਾਪੀਰਾਈਟਰ ਆਇਆ ਪਿਆ ਤੇ ਆਪਣਾ ਚੈਨਲ 3-4 ਮਹੀਨਿਆਂ ਲਈ ਕਦੋਂ ਵੀ ਬੰਦ ਕਰ ਸਕਦੇ ਆ YouTube ਵਾਲੇ, 3-4 ਮਹੀਨਿਆਂ ਦੀ ਪਾ ਸਕਦੇ ਆ ਬ੍ਰੇਕ। ਇਸ ਕਰਕੇ ਭਰਾ ਬਣ ਕੇ ਆਪਣਾ ਇੱਕ ਹੋਰ ਚੈਨਲ ਆ YouTube ਦਾ, ਉਹ ਹੈਗਾ ਵਾ Batth 6055 ਵਾਲੇ। ਤੇ ਵੀਰੇ ਉਹ 'ਤੇ ਆਪਾਂ ਪਾਉਂਦੇ ਸੀ ਟਰੈਕਟਰਾਂ ਵਾਲੇ ਬਲੌਗ, ਟਰੈਕਟਰਾਂ ਵਾਲੀਆਂ ਵੀਡੀਓ, ਤੇ ਇਸ ਚੈਨਲ 'ਤੇ ਆਪਾਂ ਪਾਉਂਦੇ ਸੀ ਕਬੂਤਰਾਂ ਵਾਲੇ ਬਲੌਗ, ਠੀਕ ਆ ਵੀਰੇ। ਤੇ ਇਸ ਕਰਕੇ ਭਰਾ ਬਣ ਕੇ ਜੇ ਆਪਣੇ ਇਸ ਚੈਨਲ 'ਤੇ 3-4 ਮਹੀਨਿਆਂ ਦੀ ਬ੍ਰੇਕ ਪੈ ਗਈ ਤਾਂ ਭਰਾ ਬਣ ਕੇ 3-4 ਮਹੀਨਿਆਂ ਲਈ ਇਹ ਚੈਨਲ ਬੰਦ ਹੋ ਗਿਆ ਤੇ ਆਪਣੇ ਉੱਤੇ ਵੀਡੀਓ ਨਹੀਂ ਪੈਣੀਆਂ। ਇਸ ਕਰਕੇ ਸਾਰੇ ਭਰਾ ਆਪਣਾ ਉਹ ਚੈਨਲ YouTube ਵਾਲਾ ਦੂਜਾ ਸਾਰੇ ਭਰਾ ਸਬਸਕ੍ਰਾਈਬਰ ਕਰ ਲਓ, ਵੀਡੀਓ ਸਾਰੇ ਭਰਾਵਾਂ ਤੱਕ ਸ਼ੇਅਰ ਕਰ ਦਿਓ। ਉਹ ਚੈਨਲ ਦਾ ਨਾਂ ਹੈਗਾ ਆਪਣਾ ਵੀਰੇ Batth 6055 ਵਾਲੇ। ਤੇ ਆਪਾਂ ਜੇ ਆਪਣਾ ਇਹ ਚੈਨਲ ਬੰਦ ਹੋ ਗਿਆ ਤੇ ਆਪਾਂ ਆਪਣੇ ਕਬੂਤਰਾਂ ਦੀਆਂ ਵੀਡੀਓ ਉਹ ਚੈਨਲ 'ਤੇ ਪਾ ਦਿਆ ਕਰਾਂਗੇ, ਨਾਲੇ ਟਰੈਕਟਰਾਂ ਦੇ ਬਲੌਗ ਵੀ ਪਾ ਦਿਆ ਕਰਾਂਗੇ ਤੇ ਕਬੂਤਰਾਂ ਦੇ ਵੀਡੀਓ ਵੀ ਪਾ ਦਿਆ ਕਰਾਂਗੇ, ਤਾਂ ਕਿ ਤੁਹਾਡੇ ਸਾਰੇ ਭਰਾਵਾਂ ਦੀ ਹੈਲਪ ਹੁੰਦੀ ਰਹੇ। ਤੇ ਜਿੰਨਾ ਟਾਈਮ ਇਹ ਚੈਨਲ ਚੱਲਦਾ ਵੀਰੇ, ਨਹੀਂ ਬੰਦ ਹੁੰਦਾ, ਓਨਾ ਟਾਈਮ ਆਪਾਂ ਇਸੇ ਚੈਨਲ 'ਤੇ ਕਬੂਤਰਾਂ ਦੀਆਂ ਵੀਡੀਓ ਪਾਵਾਂਗੇ। ਤੇ ਜੇ ਆਪਣਾ ਚੈਨਲ 3-4 ਮਹੀਨਿਆਂ ਲਈ ਬੰਦ ਹੋ ਗਿਆ ਤੇ ਫਿਰ ਆਪਾਂ ਆਪਣੀਆਂ ਵੀਡੀਓ ਉਸ ਚੈਨਲ 'ਤੇ ਪਾਉਣੀਆਂ ਸ਼ੁਰੂ ਕਰ ਦਿਆਂਗੇ। ਤੇ ਭਰਾ ਬਣ ਕੇ ਹੁਣ ਜਿਵੇਂ ਗਾਂਹ ਗਰਮੀ ਆ ਜਾਣੀ ਆ ਤੇ ਫੱਗਣ ਦੇ ਮਹੀਨੇ 'ਚ ਗਰਮੀ ਸ਼ੁਰੂ ਹੋ ਜਾਂਦੀ ਹੈ, ਤੇ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਾਂਗੇ ਵੀਰੇ ਵੀ ਫੱਗਣ ਦੇ ਮਹੀਨੇ ਵਿੱਚ ਕਬੂਤਰਾਂ ਦੇ ਕਿਹੜੇ ਖੰਭ ਪਹਿਲਾਂ ਆਪਾਂ ਪੱਟਣੇ ਆ, ਤੇ ਉਦੋਂ ਬਾਅਦ ਆਪਾਂ ਕਿੰਨੇ ਟਾਈਮ ਬਾਅਦ ਆਪਾਂ ਕਬੂਤਰਾਂ ਦੇ ਦੂਜੇ ਹੋਰ ਖੰਭ ਪੱਟਣੇ ਆ, ਦੂਜੇ ਖੰਭ ਪੱਟਣੇ ਆ, ਪਹਿਲੇ ਕਿਹੜੇ ਖੰਭ ਪੱਟਣੇ ਉਹ ਵੀ ਤੁਹਾਨੂੰ ਦੱਸਾਂਗੇ, ਦੂਜੇ ਬਾਅਦ 'ਚੋਂ ਕਿਹੜੇ ਖੰਭ ਪੱਟਣੇ ਉਹ ਵੀ ਤੁਹਾਨੂੰ ਦੱਸਾਂਗੇ, ਕਿੰਨੇ ਟਾਈਮ ਬਾਅਦ ਪੱਟਣੇ ਆ। ਤੇ ਇਸ ਕਰਕੇ ਭਰਾ ਬਣ ਕੇ ਸਾਰੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ Batth 6055 ਵਾਲੇ ਨੂੰ। ਫਿਰ ਆਪਾਂ ਤੁਹਾਨੂੰ ਗਾਂਹ ਉਦੋਂ ਬਾਅਦ ਅਗਲੇ ਮਹੀਨੇ ਦੱਸਾਂਗੇ ਵੀਰੇ ਆਪਾਂ ਕਬੂਤਰਾਂ ਨੂੰ ਗੁੜ ਦੇ ਕੇ ਕਦੋਂ ਧੁੱਪਾਂ ਲਵਾਉਣੀਆਂ ਸ਼ੁਰੂ ਕਰਨੀਆਂ, ਤੇ ਉਦੋਂ ਬਾਅਦ ਆਪਾਂ ਕਬੂਤਰ ਕਦੋਂ ਕੱਢਣੇ ਸ਼ੁਰੂ ਕਰਨੇ ਆ, ਕਦੋਂ ਆਪਾਂ ਮਲੱਪਾਂ ਵਾਲੀ ਦਵਾਈ ਲਾਉਣੀ ਆ, ਤੇ ਕਦੋਂ ਆਪਾਂ ਕਬੂਤਰ ਉਡਾਉਣੇ ਸ਼ੁਰੂ ਕਰਨੇ ਆ, ਕਿਹੜੇ ਮਹੀਨੇ 'ਚ ਆਪਾਂ ਕਬੂਤਰ ਉਡਾਉਣੇ ਆ, ਕਿੰਨੀਆਂ ਉਡਾਈਆਂ ਆਪਾਂ ਕਬੂਤਰਾਂ ਨੂੰ ਸੁੱਕੀਆਂ ਉਡਾਉਣੀਆਂ, ਲਗਾਤਾਰ ਕਿੰਨੇ ਦਿਨ ਕਬੂਤਰ ਉਡਾਉਣੇ ਆ, ਕਿੰਨੇ ਦਿਨਾਂ ਬਾਅਦ ਆਪਾਂ ਕਬੂਤਰ ਬੰਦੀ ਪਾਉਣੀ ਆ, ਕਿੰਨੇ ਦਿਨਾਂ ਦੀ ਬੰਦੀ ਪਾ ਕੇ ਕਬੂਤਰ ਉਡਾਉਣੇ ਸ਼ੁਰੂ ਕਰਨੇ ਆ, ਤੇ ਕਦੋਂ ਆਪਾਂ ਕਬੂਤਰਾਂ ਨੂੰ ਪਾਣੀ ਲਾਉਣਾ ਸ਼ੁਰੂ ਕਰਨਾ।
ਤੇ ਕਦੋਂ ਆਪਾਂ ਕਬੂਤਰਾਂ ਨੂੰ ਬਦਾਮ ਪਾਉਣੇ ਸ਼ੁਰੂ ਕਰਨੇ ਆ, ਤੇ ਫਿਰ ਬਾਜੀ ਲਈ ਆਪਾਂ ਕਬੂਤਰ ਕਿਵੇਂ ਤਿਆਰ ਕਰਨੇ ਆ, ਕਿਵੇਂ ਆਪਣੇ ਕਬੂਤਰ ਥੱਲਿਓ ਲਾਲ ਹੋਣਗੇ, ਵਧੀਆ ਹੋਣਗੇ, ਬਾਜੀ ਲਈ ਪੂਰੇ ਵਧੀਆ ਤਿਆਰ ਹੋਣਗੇ, ਕਿਵੇਂ ਆਪਾਂ ਇਹ ਕਬੂਤਰ ਦੀ ਉੱਡਦੇ ਆਏ ਕਬੂਤਰ ਦੀ ਸੰਭਾਲ ਕਰਨੀ ਆ, ਸਾਂਭ ਸੰਭਾਲ ਕਰਨੀ ਆ। ਫਿਰ ਆਪਾਂ ਕਿਹੜੇ ਗਰਮੀ 'ਚ 7 ਤੋਂ 7 ਵਾਲੀ ਬਾਜੀ ਵਿੱਚ ਕਿਹੜਾ ਪਾਣੀ ਲਾਉਣਾ, ਕਿਹੜੀ ਗੋਲੀ ਲਾਉਣੀ ਨਾਲ ਆਪਾਂ ਦੇਸੀ ਭਸਮਾਂ ਵਾਲੀ, ਲੋਆਂ ਵਾਲੀ ਬਾਜੀ ਦੇ ਵਿੱਚ ਆਪਾਂ ਕਿਹੜਾ ਪਾਣੀ ਲਾਉਣਾ, ਕਿਹੜੀ ਗੋਲੀ ਲਾਉਣੀ ਆਪਾਂ ਦੇਸੀ ਭਸਮਾਂ ਵਾਲੀ। ਵੀਰੇ 7 ਤੋਂ 7 ਵਾਲੀ ਬਾਜੀ ਦੇ ਵਿੱਚ ਹੋਰ ਪਾਣੀ ਲੱਗਦਾ ਅਤੇ ਲੋਆਂ ਵਾਲੀ ਬਾਜੀ ਦੇ ਵਿੱਚ ਹੋਰ ਪਾਣੀ ਲੱਗਦਾ, ਠੀਕ ਆ ਬਈ। ਅਤੇ ਆਲੂ ਬੁਖਾਰਾ ਆਪਾਂ ਕਦੋਂ ਦੇਣਾ, ਰਸੌਂਦ ਆਪਾਂ ਕਦੋਂ ਦੇਣੀ ਆ, ਬਣਿਆ ਪਾਣੀ ਆਪਾਂ ਕਬੂਤਰਾਂ ਨੂੰ ਕਦੋਂ ਲਾਉਣਾ, ਕਿੰਨੇ ਵਜੇ ਲਾਉਣਾ, ਕਿਵੇਂ ਲਾਉਣਾ, ਸਭ ਕੁਛ ਸਾਰੀਆਂ ਗੱਲਾਂ ਵੀਰੇ ਤੁਹਾਡੇ ਨਾਲ ਅਗਾਂਹ ਆਪਾਂ ਗਰਮੀ ਸਾਂਝੀਆਂ ਕਰਾਂਗੇ। ਇਸ ਕਰਕੇ ਭਰਾ ਬਣ ਕੇ ਇਹ ਨਾ ਹੋਵੇ ਆਪਣਾ ਇਹ ਚੈਨਲ ਬੰਦ ਹੋ ਜੇ ਅਤੇ ਆਪਾਂ ਫਿਰ ਤੁਸੀਂ ਸਾਰੇ ਭਰਾ ਆਪਣੀਆਂ ਵੀਡੀਓ ਉਡੀਕਦੇ ਰਹੋ ਵੀ ਬਾਈ ਵੀਡੀਓ ਪਾਉਣੋਂ ਹਟ ਗਿਆ, ਵੀ ਪਤਾ ਨਹੀਂ ਕੀ ਚੱਕਰ ਬਣਿਆ। ਅਤੇ ਇਸ ਕਰਕੇ ਭਰਾ ਬਣ ਕੇ ਆਪਣਾ ਚੈਨਲ Batth 6055 ਵਾਲੇ ਨੂੰ ਸਬਸਕ੍ਰਾਈਬਰ ਕਰ ਲਿਓ ਵੀਰੇ। ਤੇ ਆਪਾਂ ਕੋਈ ਦਿਲ 'ਚ ਪਾਪ ਨਹੀਂ ਰੱਖਦੇ, ਆਪਾਂ ਨੇ ਹਰ ਇੱਕ ਵੀਰ ਦੇ ਕਬੂਤਰ ਉੱਡਣ। ਅਤੇ ਵੀਰੇ ਭਰਾ ਬਣ ਕੇ ਕਿਸੇ ਵਕਤ ਵੀ ਆਪਣਾ ਚੈਨਲ ਬੰਦ ਕਰ ਸਕਦੇ ਆ 3-4 ਮਹੀਨਿਆਂ ਦੇ ਲਈ YouTube ਵਾਲੇ। ਅਤੇ ਆਪਾਂ ਨੂੰ ਮੈਸੇਜ ਆ ਗਿਆ ਸੀ ਇੱਕ, ਆਪਣੇ ਦੋਵਾਂ ਵੀਡੀਓ 'ਤੇ ਕਾਪੀਰਾਈਟ ਆ ਗਿਆ ਵੀਰੇ, ਪਿੱਛੇ ਗੀਤ ਗੂਤ ਲੱਗੇ ਸੀ ਕਿਤੇ, ਆਪਾਂ ਧਿਆਨ ਨਹੀਂ ਕੀਤਾ, ਆਪਾਂ ਉਵੇਂ ਬਲੌਗ ਪਾਤਾ ਕਾਹਲੀ ਕਾਹਲੀ 'ਚ, ਕਿਉਂਕਿ ਯਾਰ ਵੀਰੇ ਟਾਈਮ ਅੱਜ ਕੱਲ੍ਹ ਘੱਟ ਹੀ ਹੁੰਦਾ, ਖੇਤ ਖੂਤ ਜਾਣਾ ਪੈਂਦਾ। ਅਤੇ ਹੁਣ ਵੀ ਵੀਰੇ ਕਣਕ ਅੱਧੀ ਬੀਜਣ ਵਾਲੀ ਪਈ, ਅੱਧੀ ਬੀਜੀ ਆ, ਅਤੇ ਅੱਜ ਵੀ ਪੈਲੀ ਵਾਹੁਣ ਜਾਣਾ ਸੀਗਾ। ਮੈਂ ਕਿਹਾ ਚੱਲ ਸਾਰੇ ਭਰਾਵਾਂ ਨੂੰ ਆਪਾਂ ਪਹਿਲਾਂ ਵੀਡੀਓ ਬਣਾ ਕੇ ਪਾ ਦਈਏ, ਇਹ ਨਾ ਹੋਵੇ ਕਿਤੇ ਉਧਰੋਂ ਚੈਨਲ ਹੀ ਬੰਦ ਹੋ ਜੇ ਅਤੇ ਸਾਰੇ ਭਰਾ ਆਪਣੀ ਵੀਡੀਓ ਉਡੀਕਦੇ ਰਹਿਣ। ਅਤੇ ਭਰਾ ਬਣ ਕੇ ਆਪਣਾ Batth 6055 ਵਾਲੇ ਆ, Batth 6055 ਵਾਲੇ ਟਰੈਕਟਰ ਦੀ ਫੋਟੋ ਲੱਗੀ ਆ ਉੱਤੇ, ਅਤੇ ਉੱਥੇ ਆਪਾਂ ਟਰੈਕਟਰ ਦੇ ਬਲੌਗ ਪਾਉਂਦੇ ਆ ਵੀਰੇ। ਅਤੇ ਆਪਾਂ ਫਿਰ ਜੇ ਆਪਣਾ ਚੈਨਲ ਬੰਦ ਹੋ ਗਿਆ ਤਾਂ ਆਪਾਂ ਟਰੈਕਟਰਾਂ ਵਾਲੇ ਬਲੌਗ ਵੀ ਪਾ ਦਿਆ ਕਰਾਂਗੇ ਅਤੇ ਕਬੂਤਰਾਂ ਵਾਲੀਆਂ ਵੀਡੀਓ ਵੀ ਪਾ ਦਿਆ ਕਰਾਂਗੇ। ਅਤੇ ਇਸ ਕਰਕੇ ਸਾਰੇ ਭਰਾਵਾਂ ਦੀ ਤੁਹਾਡੀ ਹੈਲਪ ਹੁੰਦੀ ਰਹੇ। ਵੀਰ ਬਣ ਕੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਅਤੇ ਫਿਰ ਆਪਾਂ ਅਗਾਂਹ ਗਰਮੀ 'ਚ ਸਾਰਾ ਕੁਝ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਕਬੂਤਰ ਉਡਾਉਣੇ, ਕੀ ਹਿਸਾਬ ਕਿਤਾਬ ਆ, ਕਿਵੇਂ ਆਪਾਂ ਕਬੂਤਰ ਸਾਂਭਣੇ ਆ। ਅਤੇ ਬਾਬਾ ਰੱਖੇ ਸੁੱਖ। ਬਾਕੀ ਵੀਰੇ ਮੱਚਣਾ ਤਾਂ ਮੱਚੀ ਜਾਣਾ, ਕੋਈ ਚੱਕਰ ਨਹੀਂ ਯਾਰ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ, ਜਿਹਨੇ ਮੱਚਣਾ ਮੱਚੀ ਜਾਵੇ, ਹੈ ਨਾ ਵੀਰੇ, ਕੋਈ ਚੱਕਰ ਨਹੀਂ। ਅਤੇ ਚਲੋ ਸਾਰੇ ਭਰਾਵਾਂ ਦਾ ਧੰਨਵਾਦ, ਅਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਅਤੇ ਵੀਡੀਓ ਕਰ ਦਿਓ ਸਾਰੇ ਭਰਾਵਾਂ ਤੀਕਰ ਸ਼ੇਅਰ। ਜਿੰਨੇ ਭਰਾ ਆਪਣੇ ਨਾਲ ਜੁੜੇ ਉਹਨਾਂ ਦਾ ਧੰਨਵਾਦ, ਜਿਹੜੇ ਨਵੇਂ ਜੁੜਦੇ ਪਏ ਉਹਨਾਂ ਦਾ ਵੀ ਧੰਨਵਾਦ। ਜਿੰਨਾ ਟਾਈਮ ਵੀਰੇ ਇਹ ਚੈਨਲ ਚੱਲਦਾ ਉਨਾ ਟਾਈਮ ਆਪਾਂ ਇਸੇ ਚੈਨਲ 'ਤੇ ਵੀਡੀਓ ਪਾਵਾਂਗੇ। ਜਦੋਂ ਇਹ ਚੈਨਲ ਖੜ੍ਹ ਗਿਆ ਤਾਂ ਉਦੋਂ ਬਾਅਦ 3-4 ਮਹੀਨਿਆਂ ਲਈ ਫਿਰ ਆਪਾਂ ਉਸ ਚੈਨਲ 'ਤੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿਆਂਗੇ। ਭਰਾ ਬਣ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰ ਲਿਓ Batth 6055 ਵਾਲੇ। ਤਾਂ ਚਲੋ ਬਾਈ, ਬਾਕੀ ਹੱਸਦੇ ਵਸਦੇ ਰਹੋ, ਸਾਰੇ ਭਰਾਵਾਂ ਨੂੰ ਲਵ you.